ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਦੇ ਨਾਲ ਮਾਤਾ ਗੁਜਰ ਕੌਰ ਜੀ ਦੇ ਨਾਲ ਗੁਰਮਤਾ ਕੀਤਾ। 6 ਔਰ 7 ਪੋਹ ਦੀ ਰਾਤ ਨੂੰ ਸਤਿਗੁਰਾਂ ਨੇ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਅਲਵਿਦਾ ਕਹਿ ਦਿੱਤਾ। 500 ਤੋਂ ਲੈ ਕੇ 600 ਦੇ ਵਿੱਚ ਕਾਫਲਾ ਜਿਹੜਾ ਤੁਰਨ ਲੱਗਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਪਾਵਨ ਪਵਿੱਤਰ ਸਥਾਨ ਤੇ ਜਾਂਦੇ ਨੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਪਾਵਨ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਗਿਆ। ਉਸ ਪਾਵਨ ਪਵਿੱਤਰ ਸਥਾਨ ਤੇ ਸਤਿਗੁਰਾਂ ਨੇ ਪਰਿਕਰਮਾ ਕੀਤੀ, ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਪੂਜੀਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਤੁਹਾਡੀ ਵਸਾਈ ਹੋਈ ਧਰਤੀ, ਇਹ ਆਨੰਦਪੁਰ ਸਾਹਿਬ ਦੀ ਧਰਤੀ ਅੱਜ ਤੁਹਾਡਾ ਪੁੱਤਰ ਸਦਾ ਵਾਸਤੇ ਛੱਡ ਕੇ ਚੱਲਿਆ ਹੈ। ਕਿਰਪਾ ਕਰਕੇ ਆਪਣੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਮਹੰਤ ਗੁਰਬਖਸ਼ ਉਦਾਸੀ ਨੂੰ ਸਤਿਗੁਰਾਂ ਨੇ ਕੋਲ ਬੁਲਾਇਆ ਤੇ ਕਹਿਣ ਲੱਗੇ, ਉਦਾਸੀ ਜੀ, ਇੱਥੇ ਦੀਵਾ ਜਗਦਾ ਰੱਖਣਾ ਹੈ। ਹੁਣ ਸ਼ਹੀਦ ਦੀ ਸਮਾਧ ਤੇ ਜਿਹੜਾ ਦੀਵਾ ਜਗਦਾ ਹੈ, ਉਹ ਜਗਦਾ ਹੋਇਆ ਦੀਵਾ ਜਿਹੜਾ ਹੈ ਦੁਨੀਆ ਦੇ ਲੋਕਾਂ ਨੂੰ ਚਾਨਣ ਤੇ ਨਹੀਂ ਦੇ ਸਕਦਾ, ਪਰ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਦੱਸਦਾ ਹੈ ਕਿ ਕੌਮ ਦੇ ਵਾਰਸ ਜਿਹੜੇ ਨੇ ਉਹ ਜਿਉਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ ਨੇ ਕਾਫਲੇ ਦੇ ਨਾਲ, ਵੱਖ-ਵੱਖ ਜਥੇ ਜਿਹੜੇ ਨੇ, ਭਾਈ ਉਦੇ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਕਿ ਜੇਕਰ ਪਹਾੜੀ ਹਮਲੇ ਕਰਦੇ ਨੇ ਉਹਨਾਂ ਨੂੰ ਤੁਸੀਂ ਇੱਧਰੋਂ ਰੋਕਣਾ ਏ, ਜੇ ਮੁਗਲ ਹਮਲਾ ਕਰਦੇ ਨੇ ਉਹਨਾਂ ਨੂੰ ਇੱਧਰ ਰੋਕਣਾ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੀ ਡਿਊਟੀ ਸਭ ਤੋਂ ਮਗਰ ਲਾਉਂਦੇ ਨੇ, ਬਾਬਾ ਬਚਿੱਤਰ ਸਿੰਘ ਅੱਗੇ ਹੈ। ਵਿਚਕਾਰ ਸਤਿਗੁਰਾਂ ਦੇ ਮਹਿਲ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਆਨੰਦਾਂ ਦੀ ਪੁਰੀ ਨੇ ਧਾਹਾਂ ਮਾਰ ਕੇ ਆਖਿਆ ਕਿ ਕਲਗੀਆਂ ਵਾਲਿਆ, ਬਾਜਾਂ ਵਾਲਿਆ, ਤੇਰੇ ਨਾਲ ਬਹਾਰਾਂ ਨੇ, ਮੈਂ ਤੇ ਉਜਾੜ ਸੀ, ਜਦੋਂ ਤੇਰੇ ਚਰਨ ਪਏ ਗੁਰੂ ਨਾਨਕ ਦੀ ਜੋਤ ਇਸ ਧਰਤੀ ਤੇ ਆਈ, ਇੱਥੇ ਰੌਣਕਾਂ ਲੱਗ ਗਈਆਂ, ਬਹਾਰਾਂ ਲੱਗ ਗਈਆਂ, ਫਿਰ ਕਦੋਂ ਆਏਗਾ? ਕਲਗੀ ਵਾਲੇ ਨੇ ਆਖਿਆ, ਆਨੰਦਪੁਰ ਨੂੰ ਅਸਾਂ ਪਰਤ ਕੇ ਇੱਥੇ ਆਵਣਾ। ਹੁਣ ਨਾ ਤੇ ਧਰਤੀ ਬੋਲਦੀ ਹੈ, ਨਾ ਦਰਖਤ ਬੋਲਦੇ ਨੇ, ਨਾ ਪੱਥਰ ਬੋਲਦੇ ਨੇ, ਨਾ ਹਵਾ ਬੋਲਦੀ ਹੈ, ਪਰ ਜੇਕਰ ਕਵੀ ਦੀ ਕਲਮ ਦੇ ਵਿੱਚ ਦਮ ਹੋਵੇ, ਦਰਖਤ ਵੀ ਬੋਲ ਪੈਂਦੇ ਨੇ, ਪੱਥਰ ਵੀ ਬੋਲ ਪੈਂਦੇ ਨੇ, ਜਾਨਵਰ ਵੀ ਬੋਲ ਪੈਂਦੇ ਨੇ, ਇਹ ਬਨਸਪਤੀ ਜਿਹੜੀ ਹੈ ਗੂੰਜਣ ਲੱਗ ਪੈਂਦੀ ਹੈ।